ਮੈਂ ਨਾ ਵੈਸੇ ਮੁੱਦੇ ਤੇ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਪਿਛਲੇ ਕੁਝ ਕੁ ਦਿਨਾਂ ਤੋਂ ਜਿਹੜਾ ਦੇਖ ਰਿਹਾ ਕਿ ਪੰਜਾਬ ਦੀ ਨੌਜਵਾਨੀ ਕਿੱਧਰ ਨੂੰ ਤੁਰ ਪਈ ਯਾਰ, ਕਿਹੜੀਆਂ ਗੱਲਾਂ ਦੇ ਵਿੱਚ ਤੁਰ ਪਈ। ਸੋਸ਼ਲ ਮੀਡੀਆ ਤੇ ਕੀ ਆ, ਉਹ ਉਹਦੀ ਵੀਡੀਓ ਵਾਇਰਲ ਹੋ ਗਈ, ਉਹ ਉਹਦੀ ਵੀਡੀਓ ਵਾਇਰਲ ਹੋ ਗਈ। ਜਿੱਦਾਂ ਤੁਹਾਡੀ ਕਿਸੇ ਧੀ ਭੈਣ ਦੀ ਵੀਡੀਓ ਵਾਇਰਲ ਹੋਈ, ਤੁਹਾਨੂੰ ਫੇਰ ਪਤਾ ਲੱਗੂ। ਹੁਣ ਤਾਂ ਤੁਸੀਂ ਸਵਾਦ ਲੈ ਰਹੇ ਹੋ। ਜਿਹੜੀ ਕਿਸੇ ਦੀ ਘਰ ਦੇ ਵਿੱਚੋਂ ਕਿਸੇ ਧੀ ਭੈਣ ਦੀ ਵੀਡੀਓ ਵਾਇਰਲ ਹੋ ਗਈ, ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖੋ ਉਹਨਾਂ ਦੇ ਕੀ ਹਾਲਾਤ ਨੇਗੇ। ਅਗਲਾ ਮਰਨ ਕਿਨਾਰੇ ਅਗਲੇ ਦੇ ਹੋ ਜਾਂਦਾ ਸਾਰਾ ਕੁਝ। ਇਸ ਕਰਕੇ ਕਿਸੇ ਧੀ ਭੈਣ ਦੇ ਨਾਲ ਜੇਕਰ ਤੁਹਾਡੀ ਕਿਸੇ ਦੀ ਕੋਈ ਗੱਲਬਾਤ ਹੋ ਗਈ ਤਾਂ ਤੁਸੀਂ ਉਹਦਾ ਨਜਾਇਜ਼ ਫਾਇਦਾ ਉਠਾਓਗੇ ਯਾਰ, ਐ ਵੀਡੀਓ ਵਾਇਰਲ ਕਰੋਗੇ, ਇਸ ਤਰ੍ਹਾਂ ਹੋਵੋਗੇ ਯਾਰ। ਇਹ ਇਹ ਜਿਹੜੇ ਮੁੰਡੇ ਨੇ ਜਿਹੜੇ ਕਿੰਨਾ ਯਾਰ ਗਲਤ ਇਸਤੇਮਾਲ ਕਰਦੇ ਨੇ ਕਿ ਮੈਂ ਨਾਲ ਕੁੜੀਆਂ ਨੂੰ ਵੀ ਕਹਿਣਾ ਚਾਹਣਾ, ਕੁੜੀਆਂ ਵੀ ਮੇਰੀ ਇਸ ਗੱਲ ਦਾ ਖਿਆਲ ਰੱਖਣਾ, ਅਸੀਂ ਕਿਹਨਾਂ ਦੇ ਵਾਰਸ ਹਾਂ, ਅਸੀਂ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖਣਾ। ਪਰ ਜਿਹੜੇ ਮੁੰਡਿਆਂ ਨੇ ਹਰਕਤ ਕਰੀ ਆ, ਜਿੱਦਣ ਇਹ ਸਾਡੇ ਡਿੱਕੇ ਚੜ ਗਿਆ, ਇਹਨੂੰ ਅਸੀਂ ਦੇਖਾਂਗੇ। ਠੀਕ ਆ ਨਾ ਗੱਲ? ਆਪਦੇ ਆਪ ਨੂੰ ਤੁਸੀਂ ਕਿੱਡੇ ਕ ਮਰਦ, ਕਿੱਡੇ ਕੁ ਕਹਾਉਣੇ ਹੋ। ਕਿਸੇ ਦੀ ਧੀ ਭੈਣ ਨਾਲ ਕਿਸੇ ਨਾਲ ਤੁਹਾਡਾ ਰਿਸ਼ਤਾ ਹੋਇਆ ਹੋਇਆ, ਕਿਸੇ ਨਾਲ ਤੁਹਾਡੇ ਕੋਈ ਅਗਲੇ ਦੇ ਘਰੇ ਜਾ ਕੇ ਰਿਸ਼ਤੇ ਬਣਾ ਕੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ ਯਾਰ। ਇਹ ਜਿਹੜੀ ਇਹ ਜਿਹੜਾ ਤੁਸੀਂ ਸਾਰੇ ਜਾਣੇ ਸਾਰਾ ਦਿਨ ਸੋਸ਼ਲ ਮੀਡੀਆ ਤੇ ਕੋਈ ਗੱਲ ਚੰਗੇ ਪਾਸੇ ਵੀ ਕੋਈ ਲੈ ਜਾ ਕਰੋ ਯਾਰ। ਕਿੰਨੇ ਤੁਹਾਡੇ ਪੰਜਾਬ ਦੇ ਮਾੜੇ ਹਾਲਾਤ ਬਣੇ ਪਏ ਨੇ, ਸਰਕਾਰਾਂ ਦੇਖ ਲਓ ਤੁਹਾਡੇ ਪੰਜਾਬ 'ਚ ਕੀ ਕਰੀ ਜਾਂਦੀਆਂ ਨੇਗੀਆਂ। ਅੱਜ ਨੌਜਵਾਨ ਕੋਈ ਵੀ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਮੈਂ ਤਾਂ ਯੂਰਪ ਦੇ ਵਿੱਚ ਆਇਆ, ਕਿੰਨੇ ਦੇਸ਼ ਤਰੱਕੀ ਦੇ ਉੱਪਰ ਨੇ ਨਾ, ਲੋਕਾਂ ਦਾ ਕੰਮ ਤੱਕਰ ਧਿਆਨ ਹੈ। ਬਸ ਸਾਡੇ ਵਾਲੇ ਲੋਕਾਂ ਦਾ ਆ ਜਿਹੜਾ ਤੁਹਾਡੇ ਕਾਮ ਸਿਰ ਤੇ ਚੜਿਆ, ਇੱਥੇ ਲੋਕ ਬਿਨਾਂ ਕੱਪੜਿਆਂ ਤੋਂ ਤੁਰੇ ਫਿਰਦੇ ਨੇਗੇ, ਠੀਕ ਹੈ। ਤੇ ਬੇਸ਼ੱਕ ਇਹਨਾਂ ਦਾ ਸੱਭਿਆਚਾਰ ਆ, ਮੈਂ ਕਹਿਣਾ ਸਾਡਾ ਸੱਭਿਆਚਾਰ ਇਹ ਨਹੀਂ ਹੈਗਾ, ਪਰ ਜਿੰਨਾ ਤੁਹਾਡੇ ਸਿਰ 'ਚ ਤੁਹਾਡੇ ਦਿਮਾਗ ਦੇ ਵਿੱਚ ਗੰਦ ਵੜਿਆ ਨਾ, ਲੋਕਾਂ ਦੇ ਦਿਮਾਗ 'ਚ ਗੰਦ ਨਹੀਂ ਹੋਣਾ ਯਾਰ। ਨਾ ਤੁਹਾਡੇ ਲੋਕਾਂ ਦੇ ਦਿਮਾਗ 'ਚ ਗੰਦ ਹੀ ਚੱਤੋ ਪੈਰ ਵੜਿਆ ਹੋਇਆ ਯਾਰ। ਲਿਆ ਮੈਨੂੰ ਭੇਜੀ ਉਹ ਕਮੈਂਟਾਂ ਦੇ ਵਿੱਚ ਮੈਂ ਜੋ ਦੇਖਿਆ ਨਾ, ਇਹ ਤਾਂ ਕਹਿੰਦੇ ਕਈ ਦਿਨਾਂ ਦਾ ਮੁੱਦਾ ਚੱਲੀ ਜਾਂਦਾ, ਜਦੋਂ ਮੈਂ ਦੇਖਿਆ ਕਮੈਂਟ ਦੇਖੇ, ਲਿਆ ਬਾਈ ਮੈਨੂੰ ਭੇਜੀ, ਉਹ ਕਿਹਦੇ ਕੋਲੇ ਆ, ਉਹ ਆਪਦੀ ਭੈਣ ਦੀ ਵੀਡੀਓ ਮੰਗਾ ਲਿਆ ਕਰੋ, ਆਪਦੀ ਧੀ ਦੀ ਵੀਡੀਓ ਮੰਗਾ ਲਿਆ ਕਰੋ। ਕਮਾਲ ਦੀ ਗੱਲ ਆ ਯਾਰ, ਤੁਸੀਂ ਇਹੋ ਜਿਹਾ ਕੁਝ ਕਰਨਾ। ਤੇ ਇਹ ਜਿਹੜੀਆਂ ਹਰਕਤਾਂ ਨੇ ਇਹ ਜੋ ਕਰਦੇ ਨੇਗੇ, ਅਸੀਂ ਖਾਸ ਕਰਕੇ ਮੁੰਡੇ ਕੁੜੀਆਂ ਨੂੰ ਖਾਸ ਵਾਰਨਿੰਗ ਦਿੰਦੇ ਆ ਵੀ ਗਾਹਾਂ ਮਾਂ ਪਿਓ ਜਿਹੜਾ ਮਰਨ ਤੇ ਆ ਜਾਂਦੇ ਆ, ਆਪਦੇ ਮਾਂ ਪਿਓ ਦਾ ਖਿਆਲ ਰੱਖੋ, ਨਹੀਂ ਇਸ ਨਾਲ ਡਰਾ ਰੈਪਟਾ ਚੜਾਵਾਂਗੇ। ਇਸ ਕਰਕੇ ਪੰਜਾਬ ਦੇ ਨੌਜਵਾਨੋ ਇਹ ਚੀਜ਼ ਸੋਚਿਆ ਕਰੋ ਪਹਿਲਾਂ ਕਿ ਧੀ ਭੈਣ ਦੀ ਵੀਡੀਓ ਦੇਖਣ ਤੋਂ ਪਹਿਲਾਂ ਵੀ ਸਾਡੀ ਵੀ ਧੀ ਭੈਣ ਹੋ ਸਕਦੀ ਹੈ, ਸਾਡੀ ਧੀ ਭੈਣ ਦੀ ਵੀ ਕੱਲ੍ਹ ਨੂੰ ਵੀਡੀਓ ਵਾਇਰਲ ਹੋ ਸਕਦੀ ਆ। ਇਹ ਥੋੜਾ ਜਿਹਾ ਨਾ ਇੰਨਾ ਕੁ ਅਸੀਂ ਉਹ ਗੁਰੂਆਂ ਪੀਰਾਂ ਦੇ ਵਾਰਸ ਆ, ਸਾਡਾ ਵਿਰਾਸਤ, ਸਾਡਾ ਪੰਜਾਬੀ ਸੱਭਿਆਚਾਰ ਬਹੁਤ ਜ਼ਿਆਦਾ ਅਮੀਰ ਹੈ। ਤੁਸੀਂ ਤਾਂ ਇਹਨਾਂ ਯੂਰਪ ਵਾਲਿਆਂ ਦੇ ਨਾਲ ਵੀ ਟੱਪ ਗਏ ਇੱਥੇ। ਇਹ ਤਾਂ ਲੋਕ ਮਤਲਬ ਯਾਰ ਇਹਨਾਂ ਲੋਕਾਂ ਦੇ ਤਾਂ ਦਿਮਾਗ 'ਚ ਵੀ ਨਹੀਂ ਹੋਣੀ ਗੱਲ। ਬੇਸ਼ੱਕ ਇਹ ਲੋਕ ਕੱਪੜੇ ਘੱਟ ਪਾਉਂਦੇ ਨੇ, ਪਰ ਜਿਹੜੇ ਆਪਣੇ ਪੰਜਾਬ ਦੇ ਨੌਜਵਾਨਾਂ ਦੇ ਲੋਕਾਂ ਦੇ ਦਿਮਾਗ 'ਚ, ਇਹਨਾਂ ਲੋਕਾਂ ਦੇ ਦਿਮਾਗ 'ਚ ਵੀ ਨਹੀਂ ਹੈਗੀਆਂ ਇਹ ਗੱਲਾਂ। ਕਿਉਂ ਹੈਰੀ?
ਸਹੀ ਗੱਲ ਆ ਬਾਈ।
ਤੁਸੀਂ ਤਾਂ ਇੱਥੇ ਚਲੋ ਰਹਿਣੇ ਹੋ, ਦੇਖਦੇ ਹੋ, ਇਹ ਤਾਂ ਸਾਡੇ ਤਾਂ ਆਪਣੇ ਦਾ ਐ ਬਸ ਸਾਰਾ ਕੁਝ ਇਸ ਤੇ ਚੱਲ ਪਿਆ ਯਾਰ।
ਇਸ ਕਰਕੇ ਇਹ ਜਿਹੜਾ ਸਿਆਪਾ, ਜਿਹੜੇ ਤੁਸੀਂ ਵੀਡੀਓ ਬੁੜੀਆਂ ਜਿਹੜਾ ਤੁਸੀਂ ਕਰਦੇ ਹੋ, ਇਹਦੇ ਲਈ ਸਖਤ ਚੇਤਾਵਨੀ ਆ, ਤੁਸੀਂ ਖਿਆਲ ਰੱਖੋ, ਨਹੀਂ ਇਹਦਾ ਤੁਹਾਨੂੰ ਹਰਜਾਨਾ ਹੁਣ ਆਉਣ ਵਾਲੇ ਸਮੇਂ 'ਚ ਭਰਨਾ ਪੈਣਾ। ਆਪਣੀ ਧੀ ਭੈਣ ਸਮਝ ਕੇ ਮੈਂ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਫੇਸਬੁੱਕ ਤੇ ਦੇਖ ਲਿਓ ਕਮੈਂਟ ਮੈਂ ਦੇਖਿਆ, ਇੰਸਟਾਗ੍ਰਾਮ ਦੇ ਥੱਲੇ ਕਮੈਂਟ, ਸ਼ਰਮ ਕਰਿਆ ਕਰੋ, ਮਾੜੀ ਕਮੈਂਟ ਕਰਦੇ ਯਾਰ, ਮਾੜੀ ਮੋਟੀ ਸ਼ਰਮ ਕਰਿਆ ਕਰੋ। ਕਿਸੇ ਦੀ ਧੀ ਭੈਣ ਬਾਰੇ ਮੈਨੂੰ ਭੇਜ ਦੇ, ਮੈਨੂੰ ਭੇਜ ਦੇ, ਮੈਨੂੰ ਭੇਜ ਦੇ। ਜੇ ਤੁਹਾਡੀ ਦੀ ਵੀਡੀਓ ਵਾਇਰਲ ਹੋ ਗਈ ਉਦੋਂ ਵੀ ਕਰਿਆ ਕਰੋ, ਤੁਹਾਨੂੰ ਭੇਜ ਦੇ। ਇਹ ਥੋੜਾ ਜਿਹਾ ਇੰਨਾ ਖਿਆਲ ਰੱਖਿਓ ਤੇ ਇਹ ਨੌਜਵਾਨ ਮੇਰੀ ਸਾਰੀ ਇਸ ਗੱਲ ਤੇ ਗੌਰ ਕਰਨਗੇ। ਧੰਨਵਾਦ।